ਹਾਂਜੀ ਦੋਸਤੋ, ਅੱਜ ਤਰੀਕ ਤੀਹ ਅਕਤੂਬਰ ਦੋ ਹਜ਼ਾਰ ਪੱਚੀ ਹੈ। ਅੱਜ ਦਾ ਦਿਨ ਬਹੁਤ ਖਾਸ ਹੈ ਰਾਜਵੀਰ ਜਵੰਦਾ ਦੀ ਬੇਟੀ ਲਈ। ਰਾਜਵੀਰ ਜਵੰਦਾ ਦੀ ਬੇਟੀ ਦਾ ਅੱਜ ਬਰਥਡੇ ਹੈ। ਆਪਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਕਿਸੇ ਪਿਓ ਦੀ ਕੁੜੀ ਦਾ ਬਰਥਡੇ ਹੋਵੇ ਤੇ ਪਿਓ ਫਿਰ ਵਿਸ਼ ਕਰੇ ਬਿਨਾਂ ਕਿਵੇਂ ਰਹਿ ਸਕਦਾ ਏ। ਹਾਂਜੀ, ਇਹੋ ਜੀ ਗੱਲ ਕੁਝ ਅੱਜ ਹੋਈ, ਜਦੋਂ ਰਾਤ ਦੇ ਬਾਰਾਂ ਵੱਜਦੇ ਹੀ ਰਾਜਵੀਰ ਜਵੰਦਾ ਦੀ ਆਤਮਾ ਨੇ ਇੱਕ ਇਹੋ ਜਿਹਾ ਸੁਨੇਹਾ ਭੇਜਿਆ ਕਿ ਸਾਰਿਆਂ ਦੇ ਹੋਸ਼ ਉੱਡ ਗਏ। ਸੁਨੇਹਾ ਕੁਝ ਇਹੋ ਜਿਹਾ ਉਸ ਦੀ ਬੇਟੀ ਲਈ ਸੀ ਕਿ ਸੁਣ ਕੇ ਉਹਦੀ ਬੇਟੀ ਵੀ ਆਪਣੇ ਆਪ ਤੇ ਕੰਟਰੋਲ ਨਾ ਕਰ ਪਾਈ ਅਤੇ ਰੋਣਾ ਨਿਕਲ ਗਿਆ। ਆਜੋ ਦੇਖੋ ਪੂਰੀ ਵੀਡੀਓ ਅਤੇ ਜਾਣੋ ਪੂਰਾ ਸੱਚ ਇਸ ਮੈਸੇਜ ਦਾ। ਅਤੇ ਜੇਕਰ ਤੁਸੀਂ ਰਾਜਵੀਰ ਜਵੰਦਾ ਦੀ ਬੇਟੀ ਨੂੰ ਪਿਆਰ ਕਰਦੇ ਹੋ ਅਤੇ ਉਸ ਨੂੰ ਹੈਪੀ ਬਰਥਡੇ ਵਿਸ਼ ਕਰਨਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ PunjabUpdate live ਤੇ। ਅੱਜ ਦੀ ਵੀਡੀਓ ਬਹੁਤ ਖਾਸ ਹੈ ਕਿਉਂਕਿ ਅੱਜ ਅੱਜ ਹੈ ਉਸ ਛੋਟੀ ਕੁੜੀ ਦਾ ਜਨਮ ਦਿਨ ਜੋ ਸਾਡੇ ਸਾਰੇ ਪੰਜਾਬ ਲਈ ਇੱਕ ਅਮਾਨਤ ਹੈ। ਹਾਂ ਜੀ, ਅੱਜ ਰਾਜਵੀਰ ਜਵੰਦਾ ਦੀ ਪਿਆਰੀ ਬੇਟੀ ਅਮਾਨਤ ਕੌਰ ਦਾ ਜਨਮ ਦਿਨ ਹੈ। ਦੋਸਤੋ, ਅੱਜ ਇੱਕ ਇੰਟਰਵਿਊ ਦੌਰਾਨ ਅਮਾਨਤ ਕੌਰ ਨੇ ਜੋ ਗੱਲਾਂ ਕਹੀਆਂ, ਉਹ ਸੁਣ ਕੇ ਸਾਰੇ ਦੀਆਂ ਅੱਖਾਂ ਭਰ ਆਈਆਂ। ਜੇਕਰ ਮੇਰੇ ਪਾਪਾ ਅੱਜ ਜਿਉਂਦਾ ਹੁੰਦੇ ਤਾਂ ਉਹ ਮੇਰੇ ਲਈ ਬਹੁਤ ਸਾਰੇ ਗਿਫਟ ਅਤੇ ਖਿਡੌਣੇ ਲੈ ਕੇ ਆਉਂਦੇ ਅਤੇ ਮੇਰੇ ਦੋਸਤਾਂ ਨਾਲ ਕੇਕ ਕਟਵਾਉਂਦੇ ਅਤੇ ਸਾਰਿਆਂ ਨੂੰ ਚੋਕਲੇਟਾਂ ਵੰਡਦੇ, ਜਿਵੇਂ ਪਿਛਲੇ ਸਾਲ ਉਹਨਾਂ ਨੇ ਕੀਤਾ ਸੀ। ਇਹ ਸ਼ਬਦ ਸੁਣਦੇ ਹੀ ਹਰ ਉਸ ਇਨਸਾਨ ਜਿਸ ਨੇ ਰਾਜਵੀਰ ਜਵੰਦਾ ਨੂੰ ਪਿਆਰ ਕੀਤਾ, ਉਸ ਦਾ ਦਿਲ ਟੁੱਟ ਗਿਆ। ਦੋਸਤੋ, ਭਾਵੇਂ ਰਾਜਵੀਰ ਜਵੰਦਾ ਅੱਜ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਰਹੇ, ਪਰ ਉਹ ਹਰ ਸਾਹ, ਹਰ ਮੁਸਕਾਨ ਤੇ ਹਰ ਦੁਆ ਵਿੱਚ ਜਿਉਂਦਾ ਹਨ। ਜਦੋਂ ਅਮਾਨਤ ਹੱਸਦੀ ਏ, ਉਸ ਦੀ ਅੱਖਾਂ ਵਿੱਚ ਰਾਜਵੀਰ ਦੀ ਚਮਕ ਦਿਖਦੀ ਏ। ਜਦੋਂ ਉਹ ਗੱਲ ਕਰਦੀ ਏ, ਉਸ ਦੇ ਸ਼ਬਦਾਂ 'ਚ ਪਿਤਾ ਦਾ ਪਿਆਰ ਸੁਣਾਈ ਦਿੰਦਾ ਏ। ਉਹ ਸਿਰਫ ਰਾਜਵੀਰ ਦੀ ਬੇਟੀ ਨਹੀਂ, ਉਹ ਸਾਡੀ ਵੀ ਬੇਟੀ ਏ। ਉਹ ਉਸ ਦੀ ਵਿਰਾਸਤ, ਉਸ ਦਾ ਸੁਪਨਾ ਅਤੇ ਉਸ ਦੀ ਮਾਨ ਹੈ। ਪਿਆਰੀ ਅਮਾਨਤ, ਅੱਜ ਤੇਰੇ ਜਨਮ ਦਿਨ ਹੈ। ਸਾਡੇ ਸਾਰੇ ਪੰਜਾਬੀਆਂ ਨੂੰ ਤੇਰੇ ਤੇ ਮਾਣ ਹੈ। ਤੇਰੇ ਪਾਪਾ ਜਿੱਥੇ ਵੀ ਹਨ, ਉਹ ਤੈਨੂੰ ਹੱਸਦਾ ਵੇਖ ਕੇ ਖੁਸ਼ ਹੋ ਰਹੇ ਹੋਣਗੇ। ਉਹ ਚਾਹੁੰਦੇ ਸਨ ਕਿ ਤੂੰ ਹਮੇਸ਼ਾ ਹੱਸਦੀ ਰਹੇ, ਸਿੱਖਦੀ ਰਹੇ ਤੇ ਤਰੱਕੀ ਕਰਦੀ ਰਹੇ। ਤੂੰ ਉਹਨਾਂ ਦੀ ਸ਼ੇਰ ਬੇਟੀ ਹੈ, ਮਜ਼ਬੂਤ, ਸੁੰਦਰ ਤੇ ਹਿੰਮਤ ਵਾਲੀ। ਜਨਮ ਦਿਨ ਮੁਬਾਰਕ ਹੋਵੇ ਅਮਾਨਤ ਕੌਰ, ਸਾਡੀਆਂ ਸਾਰੀਆਂ ਦੀਆਂ ਦੁਆਵਾਂ ਤੇਰੇ ਨਾਲ ਹਨ। ਤੇਰਾ ਹਰ ਦਿਨ ਖੁਸ਼ੀਆਂ ਨਾਲ ਭਰਿਆ ਹੋਵੇ, ਤੂੰ ਆਪਣੀ ਪੜ੍ਹਾਈ ਤੇ ਜੀਵਨ ਵਿੱਚ ਕਾਮਯਾਬ ਹੋਵੇਂ ਤੇ ਤੇਰਾ ਭਵਿੱਖ ਤੇਰੇ ਪਾਪਾ ਦੇ ਨਾਮ ਵਾਂਗੂ ਚਮਕਦਾ ਹੋਵੇ। ਆਓ ਦੋਸਤੋ, ਅੱਜ ਇਸ ਖਾਸ ਮੌਕੇ ਤੇ ਸਾਰੇ ਮਿਲ ਕੇ ਕਹੀਏ happy birthday to you Amanat Kaur ਤੇ ਕੈਮਰੇ ਵੱਲ ਦੇਖ ਕੇ ਇੱਕ ਵੱਡੀ ਮੁਸਕਾਨ ਦਈਏ, ਕਿਉਂਕਿ ਅੱਜ ਦੀ ਇਹ ਮੁਸਕਾਨ ਸਿੱਧੀ ਰਾਜਵੀਰ ਜਵੰਦਾ ਤੱਕ ਪਹੁੰਚਦੀ ਏ। ਰਾਜਵੀਰ ਜਵੰਦਾ ਹੁਣ ਸਾਡੇ ਵਿੱਚ ਨਹੀਂ, ਪਰ ਉਹਨਾਂ ਦਾ ਪਿਆਰ, ਉਹਨਾਂ ਦਾ ਸੰਗੀਤ ਤੇ ਉਹਨਾਂ ਦੀਆਂ ਸਿੱਖਿਆਵਾਂ ਹਮੇਸ਼ਾ ਅਮਾਨਤ ਕੌਰ ਦੇ ਰੂਪ ਵਿੱਚ ਜੀਵਿਤ ਰਹਿਣਗੀਆਂ। ਵਾਹਿਗੁਰੂ ਕਰੇ ਇਹ ਬੇਟੀ ਹਮੇਸ਼ਾ ਮੁਸਕਰਾਉਂਦੀ ਰਹੇ ਤੇ ਆਪਣੇ ਪਾਪਾ ਦਾ ਨਾਮ ਹਮੇਸ਼ਾ ਰੋਸ਼ਨ ਕਰਦੀ ਰਹੇ। ਜੇ ਤੁਸੀਂ ਵੀ ਰਾਜਵੀਰ ਜਵੰਦਾ ਅਤੇ ਅਮਾਨਤ ਕੌਰ ਨੂੰ ਦਿਲੋਂ ਪਿਆਰ ਕਰਦੇ ਹੋ ਤਾਂ ਕਮੈਂਟ ਬਾਕਸ ਵਿੱਚ ਲਿਖੋ happy birthday Amanat Kaur, papa's princess forever ਅਤੇ ਧੰਨਵਾਦ। ਮਿਲਦੇ ਹਾਂ ਅਗਲੀ ਅਪਡੇਟ ਵਿੱਚ, ਤਬ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।